तू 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 खाली बता मुझे, पूरा क्या करते क्या?
ये सर, मतलब एक बंदे ने डाली होती है।
छोड़ तू नीचे, हाँ, बता।
एक बंदा सर
हैं? मुझे नहीं बताना, सब पब्लिक
इधर बता, कहाँ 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 रहते?
तालाब तिलो। हाँ, तू?
सर, कैंप अंकु।
अंकु नाम है, कहाँ का है?
Sir, camp.
Camp क्या?
सर, गोल गुजराल कैंप।
गोल गुजरात तालाब तिलो। हाँ, तेरा?
भगवती नगर।
जोर से नाम बता।
यात्री निवास भगवती नगर।
और नाम बता।
काकू सिंह।
काकू सिंह।
इलियास।
कहाँ से तू? पीछे कहाँ से है?
सर, सांबे से।
इलियास।
नंबर आधार कार्ड कहाँ तेरा?
शिप्पा बोलते हैं, ये बड़ा मशहूर चोर है। हाँ, और तू बता।
बता।
हैं?
सोनू।
सोनू, तू कहाँ का है?
सर, बावे में रहता हूँ।
बावे में रहता है, पूरी गैंग है। तेरा नाम क्या है?
साहिल सर।
कहाँ का है? बोड़ी तालाब तिलो। हाँ।
भगवती नगर।
हैं बाहर।
हेलो।
ये देख लें जी, ये एक सौ रुपए का ऊपर नोट है इसके।
हाँ।
बाकी बीच में अखबार है शायद एक।
अखबार है।
ये देखो।
ये देखो।
ये ऊपर है सौ रुपया है, ऊपर सौ रुपया देखो जी। और बीच में क्या?
ਹਸਪਤਾਲਾਂ ਦੇ ਵਿੱਚ, ਬੱਸ ਸਟੈਂਡ ਦੇ ਵਿੱਚ, ਰੇਲਵੇ ਸਟੇਸ਼ਨਾਂ ਤੇ ਹੋਰ ਪਬਲਿਕ ਦੀਆਂ ਜਗ੍ਹਾ ਦੇ ਵਿੱਚ ਘੁੰਮ ਰਹੇ ਨੇ ਚੋਰਾਂ ਦੇ ਵੱਡੇ ਗਿਰੋਹ। ਇੱਕ ਐਸੇ ਹੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੰਮੂ ਕਸ਼ਮੀਰ ਪੁਲਿਸ ਨੇ, ਜਿਨ੍ਹਾਂ ਨੇ ਕਿ ਇਸ ਗਿਰੋਹ ਨੂੰ ਮੌਕੇ ਤੇ ਧਰ ਦਬੋਚਿਆ ਔਰ ਮੌਕੇ ਤੇ ਉਹਨਾਂ ਦੇ ਕੋਲੋਂ ਠੱਗੀ ਦਾ ਜਿਹੜਾ ਸਮਾਨ ਸੀ ਉਹਨੂੰ ਬਰਾਮਦ ਕੀਤਾ। ਪੂਰੀ ਗੱਲ ਸੁਣਾਵਾਂਗੇ, ਪੂਰੀ ਵੀਡੀਓ ਵੀ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਮਾਮਲਾ ਨਿਕਲ ਕੇ ਆਇਆ ਬਖਸ਼ੀ ਨਗਰ ਜੰਮੂ ਦੇ ਜੀਐਮਸੀ ਹਸਪਤਾਲ ਤੋਂ, ਜਿੱਥੇ ਕਿ ਇੱਕ ਚੋਰਾਂ ਦਾ ਗਿਰੋਹ ਜਿਹਨੂੰ ਰੰਗੇ ਹੱਥੀਂ ਪੁਲਿਸ ਨੇ ਫੜ ਲਿਆ, ਲੋਕਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਫੜ ਲਿਆ। ਉਹਨਾਂ ਦਾ ਕੰਮ ਕੀ ਸੀ ਕਿ ਲੋਕਾਂ ਦੇ ਨਾਲ ਠੱਗੀ ਮਾਰਨੀ। ਉਹ ਠੱਗੀ ਵੀ ਐਸੇ ਤਰੀਕੇ ਦੇ ਨਾਲ ਮਾਰਦੇ ਸੀ ਕਿ ਠੱਗਣ ਹੋਣ ਵਾਲੇ ਨੂੰ ਪਤਾ ਵੀ ਨਹੀਂ ਸੀ ਲੱਗਦਾ ਤੇ ਉਸ ਦਾ ਲੱਖਾਂ ਰੁਪਈਆ ਜਿਹੜਾ ਹੈ ਉਹ ਹੱਥ ਸਾਫ਼ ਕਰਕੇ ਲੈ ਜਾਂਦੇ ਸੀ। ਜੀ ਹਾਂ, ਬਖਸ਼ੀ ਨਗਰ ਦੀ ਪੁਲਿਸ ਨੇ, ਜੰਮੂ ਪੁਲਿਸ ਨੇ ਇੱਕ ਐਸੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਮੌਕੇ ਤੇ ਉਹਨਾਂ ਨੂੰ ਧਰ ਦਬੋਚਿਆ, ਜਿਹਦੇ ਵਿੱਚ ਤੁਸੀਂ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਪੂਰੀ ਵੀਡੀਓ ਵੀ ਦਿਖਾਵਾਂਗੇ ਕਿਵੇਂ ਐਸਐਚਓ ਬਖਸ਼ੀ ਨਗਰ ਨੇ ਪਬਲਿਕਲੀ ਇਹਨਾਂ ਚੋਰਾਂ ਨੂੰ ਬਿਠਾਇਆ ਔਰ ਇਹਨਾਂ ਚੋਰਾਂ ਨੂੰ ਬਿਠਾ ਕੇ ਸਾਰੀ ਦੁਨੀਆ ਦੇ ਸਾਹਮਣੇ ਖੜਾ ਕਰ ਦਿੱਤਾ ਔਰ ਮੀਡੀਆ ਪਰਸਨਸ ਨੂੰ ਇਹ ਕਿਹਾ ਕਿ ਇਹਨਾਂ ਦੀ ਸ਼ਕਲ ਪੂਰੀ ਦੁਨੀਆ ਨੂੰ ਦਿਸਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਲੈ ਕਰਕੇ ਕੋਈ ਵੀ ਬੰਦਾ ਇਹਨਾਂ ਦੇ ਜਿਹੜਾ ਚੰਗੁਲ ਦੇ ਵਿੱਚ ਨਾ ਫਸ ਸਕੇ ਔਰ ਨਾ ਹੀ ਠੱਗਿਆ ਜਾਵੇ। ਇਹਨਾਂ ਦਾ ਕੰਮ ਸੀ ਕਿ ਇਹ ਤਿੰਨ ਚਾਰ ਬੰਦੇ ਇਕੱਠੇ ਹੋ ਕੇ ਕਿਸੇ ਇੱਕ ਬੰਦੇ ਦੇ ਪਹਿਲਾਂ ਤਾਂ ਰੈਕੀ ਕਰਕੇ ਉਸ ਬੰਦੇ ਨੂੰ ਚੁਣਦੇ ਸੀ ਜਿਹਦੇ ਕੋਲ ਕੁਝ ਪੈਸੇ ਹੁੰਦੇ ਸੀ, ਕਿਉਂਕਿ ਆਮ ਤੌਰ ਤੇ ਹਸਪਤਾਲਾਂ ਦੇ ਵਿੱਚ ਜਦੋਂ ਅਸੀਂ ਮਰੀਜ਼ ਨੂੰ ਲੈ ਕੇ ਜਾਂਦੇ ਹਾਂ ਤਾਂ ਸਾਡੇ ਕੋਲ ਪੈਸੇ ਵੀ ਹੁੰਦੇ ਨੇ ਔਰ ਕਈ ਐਸੇ ਲੋਕੀ ਬਿਮਾਰ ਹੁੰਦੇ ਨੇ ਜਿਹੜੇ ਦੂਰ ਦਰਾਜ਼ ਏਰੀਏ ਤੋਂ ਆਏ ਹੁੰਦੇ ਨੇ। ਉਹਨਾਂ ਦੇ ਕੋਲ ਕਾਫੀ ਸਾਰੇ ਪੈਸੇ, ਲੱਖਾਂ ਦੇ ਹਿਸਾਬ ਨਾਲ ਵੀ ਪੈਸੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਦੇ ਮਰੀਜ਼ ਦੇ ਉੱਤੇ ਲੱਖਾਂ ਰੁਪਏ ਖਰਚ ਹੋਣ ਵਾਲੇ ਹਨ। ਤਾਂ ਦੂਰੋਂ ਆਏ ਲੋਕੀ ਇਹਨਾਂ ਲੋਕਾਂ ਦਾ ਸ਼ਿਕਾਰ ਬਣਦੇ ਨੇ, ਕਿਉਂਕਿ ਆਮ ਤੌਰ ਤੇ ਜੰਮੂ ਦੇ ਜੀਐਮਸੀ ਹਸਪਤਾਲ ਦੇ ਵਿੱਚ ਦੂਰੋਂ ਲੋਕੀ ਹੀ ਆਉਂਦੇ ਨੇ, ਖਾਸ ਕਰਕੇ ਪਹਾੜਾਂ ਵਾਲੇ ਪਾਸੋਂ, ਔਰ ਉਹ ਉਹਨਾਂ ਨੂੰ ਇਹਨਾਂ ਸ਼ਹਿਰਾਂ ਦੇ ਬਾਰੇ ਵਿੱਚ ਕੋਈ ਇੰਨੀ ਵੱਡੀ ਜਾਣਕਾਰੀ ਨਹੀਂ ਹੁੰਦੀ। ਤਾਂ ਇਹ ਲੋਕੀ ਇਹੋ ਜਿਹੇ ਕਿਸੇ ਇੱਕ ਬੰਦੇ ਨੂੰ ਚੁਣਦੇ ਸੀ ਔਰ ਉਹਦੇ ਉਸ ਨੂੰ ਘੇਰਾ ਪਾ ਕੇ ਐਸਾ ਮੋਟੀਵੇਟ ਕਰਦੇ ਸੀ ਔਰ ਉਸ ਨੂੰ ਕਹਿੰਦੇ ਸੀ ਕਿ ਸਾਡੇ ਕੋਲੋਂ ਨੋਟ ਬਦਲਵਾ ਲਓ। ਇਹ ਵੀ ਇਸੇ ਤਰ੍ਹਾਂ ਦਾ ਹੀ ਇੱਕ ਮਰੀਜ਼ ਦਾ ਸਾਥੀ ਬਣ ਕੇ ਉੱਥੇ ਬੈਠ ਜਾਂਦੇ ਸੀ ਔਰ ਨੋਟਾਂ ਦੀਆਂ ਗੱਡੀਆਂ, ਨੋਟਾਂ ਦੀਆਂ ਗੱਡੀਆਂ ਵੀ ਸਿਰਫ ਅਖਬਾਰ ਦੇ ਕਾਗਜ਼ ਉੱਪਰ ਨੋਟ ਲਗਾ ਕੇ ਥੱਲੇ ਸਾਰੇ ਅਖਬਾਰ ਦੇ ਕਾਗਜ਼ ਬੰਨ੍ਹ ਕੇ ਇੱਕ ਨੋਟਾਂ ਦੀ ਗੱਡੀ ਤਿਆਰ ਕੀਤੀ ਜਾਂਦੀ ਸੀ ਔਰ ਅਸਲੀ ਪੈਸੇ ਵਰਗਲਾ ਕੇ ਉਸ ਦੇ ਬੰਦੇ ਦੇ ਕੋਲੋਂ ਜਿਹੜੇ ਨੇ ਉਹ ਲੈ ਲਏ ਜਾਂਦੇ ਸੀ, ਸਿਰਫ ਨੋਟ ਬਦਲਣ ਦੇ ਬਹਾਨੇ ਕਿ ਪੰਜ ਸੌ ਦੀ ਜਗ੍ਹਾ ਤੁਹਾਨੂੰ ਸੌ ਦੇ ਨੋਟ ਦੇ ਦਿੰਦੇ ਆ, ਸਾਡੇ ਕੋਲੋਂ ਸਾਂਭੇ ਨਹੀਂ ਜਾਂਦੇ, ਜਾਂ ਫਿਰ ਕੋਈ ਹੋਰ ਇਸ ਤਰ੍ਹਾਂ ਦਾ ਬਹਾਨਾ ਬਣਾ ਕੇ ਉਹਨਾਂ ਨੋਟਾਂ ਨੂੰ ਜਿਹੜਾ ਹੈ ਉਹ ਉਸ ਬੰਦੇ ਦੇ ਕੋਲੋਂ ਅਸਲੀ ਨੋਟ ਲੈ ਕਰਕੇ ਇਹ ਨਕਲੀ ਨੋਟਾਂ ਦੀਆਂ ਗੱਡੀਆਂ ਉਹਦੇ ਸਾਹਮਣੇ ਰੱਖ ਦਿੱਤੀਆਂ ਜਾਂਦੀਆਂ ਸੀ, ਉਹਨੇ ਉਹਦੇ ਹੱਥ ਵਿੱਚ ਥਮਾ ਦਿੱਤੀਆਂ ਜਾਂਦੀਆਂ ਸੀ ਔਰ ਆਪ ਉੱਥੋਂ ਰਫੂ ਚੱਕਰ ਹੋ ਜਾਂਦੇ ਸੀ। ਲੇਕਿਨ ਇਸ ਵਾਰ ਇਹਨਾਂ ਦੀ ਇਹ ਖੇਡ ਜਿਹੜੀ ਪੁੱਠੀ ਪੈ ਗਈ। ਐਸਐਚਓ ਬਖਸ਼ੀ ਨਗਰ ਨੇ ਆਪਣੀ ਟੀਮ ਦੇ ਨਾਲ, ਲੋਕਾਂ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਜਿਹੜਾ ਹੈ ਮੌਕੇ ਦੇ ਉੱਤੇ ਦਬੋਚ ਲਿਆ ਔਰ ਮੀਡੀਆ ਦੇ ਸਾਹਮਣੇ ਇਹ ਕਹਿ ਕੇ ਬਿਠਾ ਦਿੱਤਾ ਕਿ ਇਹਨਾਂ ਦੀਆਂ ਸ਼ਕਲਾਂ ਜਿਹੜੀਆਂ ਨੇ ਸਾਰੀ ਦੁਨੀਆ ਨੂੰ ਦਿਖਾਓ, ਤਾਂ ਕਿ ਅੱਜ ਤੋਂ ਬਾਅਦ ਇਹ ਕਿਸੇ ਹੋਰ ਨੂੰ ਅਗਰ ਠੱਗਣ ਜਾਣ ਤਾਂ ਪਹਿਚਾਣੇ ਜਾਣ। ਆਓ ਇਹ ਪੂਰੀ ਵੀਡੀਓ, ਇਹ ਪੂਰਾ ਮਾਮਲਾ ਉੱਥੇ ਜਿਹੜਾ ਹੋਇਆ, ਐਸਐਚਓ ਨੇ ਕੀ ਕਿਹਾ, ਇਹਨਾਂ ਸਾਰਿਆਂ ਦੇ ਨਾਮ, ਸਾਰੇ ਹੀ ਬੰਦੇ ਜਿਹੜੇ ਜੰਮੂ ਦੇ ਰਹਿਣ ਵਾਲੇ ਨੇ, ਇਹ ਪੂਰਾ ਇੱਕ ਗਿਰੋਹ ਹੈ ਔਰ ਇਸ ਗਿਰੋਹ ਤੋਂ ਤੁਸੀਂ ਬਚ ਕੇ ਰਹਿਣਾ। ਸਿਰਫ ਇਹੀ ਗਿਰੋਹ ਨਹੀਂ, ਹੋ ਸਕਦਾ ਹੈ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਹੋਰ ਐਸੀ ਪਬਲਿਕ ਪਲੇਸਿਸ ਦੇ ਉੱਤੇ ਇਸ ਤਰ੍ਹਾਂ ਦੇ ਗਿਰੋਹ ਹੋਰ ਵੀ ਜਿਹੜੇ ਚੱਲਦੇ ਹੋਣ, ਉਹਨਾਂ ਲੋਕਾਂ ਦੇ ਕੋਲੋਂ ਬਚ ਕੇ ਰਹਿਣਾ, ਕਿਸੇ ਲਾਲਚ ਦੇ ਵਿੱਚ ਆ ਕੇ ਆਪਣੇ ਨੋਟ ਨਾ ਠਗਵਾ ਲੈਣਾ, ਨਾ ਹੀ ਆਪਣੇ ਪੈਸੇ ਨੂੰ ਬਰਬਾਦ ਕਰਵਾ ਲੈਣਾ। ਦੇਖੋ ਇਹ ਪੂਰੀ ਵੀਡੀਓ।
तू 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 खाली बता मुझे पूरा क्या करते क्या हो?
ये सर मतलब एक बंदे ने डाली होती है।
शोर नहीं, तू नीचे हाँ बता।
एक बंदा सर बोलता है दूसरे बंदे को कि मेरे पास अस्सी नब्बे हज़ार है, ये मेरे से पैसे ये ले लो, ये मेरे से सौ सौ वाले नोट ले लो, नहीं तो मेरे को पाँच पाँच सौ वाले नोट दे दो।
हाँ ओके, हाँ हाँ
वो दूसरे बंदे ने सर डाली होती है, वो लालच में आके पैसे दे देते हैं।
ओके। तो कितने बंदों को आज तक लूटा आपने?
ठीक है भाई। हाँ।
कितने खोल के बता, पब्लिक को खोल के बता, बीच में क्या है?
जल्दी कर, खोल इसको।
जल्दी खोल, जल्दी।
गरीब बंदों को लूट रहे हो यार इधर। ओए, कहाँ से आए हो?
कहाँ के रहने वाले हो?
कहाँ के रहने वाले हो?
ਅੱਗੇ ਮਾਰੇ ਜਾਂਦੇ तो ਹੋਰ ਮਾਰੇ।
अपना अपना नाम बताएंगे।
ओए, कहाँ अपना
ਥੋੜਾ ਬਣਾਓ ਜੀ, ਥੋੜੀ ਬਣਾਓ ਵੀਡੀਓ ਯਾਰ।
जोर से। अच्छा, ये
भाई, थोड़ी दूर हो।
इसको भाग नहीं जाए।
इधर सुनो, अपना नाम बताओगे और एरिया बताओगे। कहाँ के रहने वाले हो? हैं? मुझे नहीं बताना, सब पब्लिक।
इधर बता, कहाँ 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 रहते हो?
तालाब तिलो। हाँ, तू?
Sir, camp Anku.
Anku नाम है, कहाँ का है?
Sir, camp.
Camp क्या?
सर, गोल गुजराल।
गोल गुजराल तालाब तिलो। हाँ, तेरा?
भगवती नगर।
जोर से नाम बता।
यात्री निवास भगवती नगर।
और नाम बता।
काकू सिंह।
काकू सिंह।
इलियास।
कहाँ से है? कहाँ से है तू? पीछे कहाँ से है?
सर, सांबे से।
इलियास।
नंबर आधार कार्ड कहाँ तेरा? आधार कार्ड कहाँ तेरा?
यार, ज्यादा कहानी नहीं।
नाम है सर, शिपा बोलते।
शिप्पा बोलते हैं, ये बड़ा मशहूर चोर है। हाँ, और तू बता। हैं?
सोनू।
सोनू।
जी।
तू कहाँ का है?
सर, बावे में रहता हूँ।
बावे में रहता है, पूरी गैंग है। तेरा नाम क्या है?
साहिल सर।
कहाँ का है?
बोड़ी तालाब।
बोड़ी तालाब तिलो। हाँ, तू बता दूसरे।
यार, थोड़ा पीछे।
तू कहाँ का है?
कहाँ रहता है? हैं? भगवती नगर।
हैं बाहर तो ये लोग क्या करते हैं, कोई लेडीज माँ बहन होती है तो उसको लूटने की कोशिश करते हैं ऐसे ही। ये वाली जो इसके हाथ में गठड़ी है।
ਸਰ, ਇਹ ਬੜਾ ਬੜਾ ਕੰਮ ਕੀਤਾ ਤੁਸੀਂ, ਜਿਹੜੇ ਪੰਜ ਇਕੱਠੇ ਪਕੜ ਲਏ।
भाई जी।
ਪੰਜ ਨਹੀਂ, ਛੇ।
हेलो।
ये देख लें जी, ये एक सौ रुपए का ऊपर नोट है इसके।
हाँ।
बाकी बीच में अखबार है शायद एक।
अखबार है।
सर, ये तो रंगे हाथ पकड़ा गया ये।
हाँ हाँ बिल्कुल, ये मुंह छुपा रहा है, ये देखना जी अब।
ओए, नीचे कर।
ये देखो।
ये देखो।
ये ऊपर है सौ रुपया है।
नीचे कर बाजू।
ऊपर सौ रुपया देखो जी, और बीच में क्या रखा हुआ है?
ये मजाक नहीं है किसी बेचारे। हैट्स ऑफ जम्मू पुलिस के लिए।
ਥੋੜਾ ਪਿੱਛੇ ਉਧਰ ਉਧਰ, ਇਹਦਾ ਧਿਆਨ ਰੱਖਿਆ, ਉਹਦਾ ਧਿਆਨ ਰੱਖਿਆ ਸਾਲੇ ਦਾ। ਉਹ ਉਧਰ ਹੀ ਰੱਖਣਾ, ਉਧਰ ਹੀ।
आप जितना जल्द हो सके इन लोगों की शक्लें मीडिया में फैलाओ, ताकि लोग, आम जो बंदा है, वो इनसे सतर्क रहे, कोई और बेचारा इस चीज़ में।